ਸਵਿੰਦਰ ਸਿੰਘ ਚੌਟਾਲਾ ਨੇ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਹੈਗੀ ਆ, ਤਾਂ ਉਹ ਜਿਸ ਤਰ੍ਹਾਂ ਦੇ ਅੱਗੇ ਪ੍ਰਬੰਧ ਹੋ ਰਹੇ ਆ, ਚੌਟਾਲਾ ਸਾਹਿਬ, ਕੀ ਰਣਨੀਤੀ ਆ?
ਬਿਲਕੁਲ, ਅਸੀਂ ਜਦੋਂ ਮੇਰੇ ਨਾਲ ਸਰਜੀਤ ਸਿੰਘ ਫੂਲ ਆ ਜੀ, ਜਿਨ੍ਹਾਂ ਨੇ ਜਥੇ ਦੀ ਅਗਵਾਈ ਕਰਨੀ ਆ, ਨਾਲ ਸਤਨਾਮ ਸਿੰਘ ਪੰਨੂ ਆ, 101 ਦਾ ਜਥਾ ਜਿਹੜਾ ਅੱਗੇ ਨੂੰ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ, ਕਿਉਂਕਿ ਮਰਜੀਵੜੇ ਦੀ ਡੈਫੀਨੇਸ਼ਨ ਹੀ ਇਹੋ ਹੁੰਦੀ ਆ ਵੀ ਅਗਲਾ ਜ਼ਬਰ ਕਰਦਾ ਤੇ ਸਬਰ ਦੇ ਨਾਲ ਉਹ ਜ਼ਬਰ ਨੂੰ ਸਹਿਣਾ। ਐ ਪੂਰੀ ਤਿਆਰੀ ਦੇ ਨਾਲ ਜਾਵਾਂਗੇ ਤੇ ਦੇਸ਼ ਦੁਨੀਆ ਨੂੰ ਦੱਸਾਂਗੇ ਵੀ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਿਹੜੀ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਉਣਾ ਚਾਹੁੰਦੀ ਆ, ਤੇ ਅਸੀਂ ਸਬਰ ਦੇ ਨਾਲ ਉਹਦਾ ਮੁਕਾਬਲਾ ਕਰਨਾ ਚਾਹੁੰਦੇ ਹਾਂ। ਸ਼ਾਂਤਮਈ ਢੰਗ ਦੇ ਨਾਲ ਦੁਨੀਆ ਨੂੰ ਦੱਸਾਂਗੇ ਵੀ ਇੱਕ ਲੜਾਈ ਸ਼ੰਭੂ ਬਾਰਡਰ ਤੋਂ ਵੀ ਇਹੋ ਜਿਹੀ ਤੁਰਨ ਲੱਗੀ ਆ, ਜਿਹੜੀ ਲੜਾਈ ਹਮੇਸ਼ਾ ਉਹ ਰਾਹ ਵਿਖਾਉਣ ਵਾਲੀ ਲੜਾਈ ਆ ਦੇਸ਼ ਦੇ, ਦੁਨੀਆ ਦੇ ਕਿਸਾਨਾਂ ਤੇ ਮਜ਼ਦੂਰਾਂ।
ਹਾਂਜੀ, ਸਾਡੇ ਦੂਸਰੇ ਲੀਡਰ ਸਰਜੀਤ ਸਿੰਘ ਫੂਲ। ਹਾਂਜੀ ਫੂਲ ਸਾਹਿਬ, ਕੀ ਤਿਆਰੀ ਹੈ, ਕਿਵੇਂ ਸੋਚ ਰਹੇ ਹੋ?
ਬਿਲਕੁਲ ਜੀ, ਪੂਰੀ ਤਿਆਰੀ ਹੈ ਮਾਨਸਿਕ, ਸਰੀਰਕ ਸਾਰੇ ਪੱਖਾਂ ਤੋਂ। ਤੇ ਮਰਜੀਵੜਿਆਂ ਦਾ ਜਥੇ ਦੀ ਅਗਵਾਈ ਕਰਨ ਦੀ ਸਾਡੀ ਡਿਊਟੀ ਲਾਈ ਹੈ। ਚੌਟਾਲਾ ਸਾਹਿਬ ਖੜੇ ਨੇ, ਮੇਰੀ ਹੈ, ਦੋ ਸਿੰਘ ਹੋਰ ਨੇ, ਸਤਨਾਮ ਸਿੰਘ ਪੰਨੂ ਹੈ, ਬਲਜਿੰਦਰ ਸਿੰਘ ਚੰਡਿਆਲਾ ਨੇ। ਮਰਜੀਵੜਿਆਂ ਦਾ ਜਿਹੜੀ ਕੱਲ ਵੀ ਸਾਨੂੰ ਪੱਤਰਕਾਰ ਵੀ ਪੁੱਛਦੇ ਸੀਗੇ ਵੀ ਮਰਜੀਵੜਾ ਇਹ ਜਿਹੜਾ ਸ਼ਬਦ ਹੈਗਾ, ਇਹਦੀ ਪਿਰਤ ਹੈਗੀ ਹੈ, ਇਹ ਸਮਝੋ ਵੀ ਅਸੀਂ ਤਾਂ ਪਿਰਤ ਨੂੰ ਅੱਗੇ ਤੋਰ ਰਹੇ ਹਾਂ। ਇਹ ਜੇ ਕਹਿਣਾ ਹੋਵੇ ਦਿੱਲੀ ਹਕੂਮਤ ਦੇ ਖਿਲਾਫ, ਦਿੱਲੀ ਦੀ ਜਿਹੜੀ ਮੁਗਲ ਹਕੂਮਤ ਦੇ ਖਿਲਾਫ ਸਾਡੇ ਗੁਰੂ ਸਾਹਿਬਾਨ ਨੇ ਆਪਣੇ ਆਪ ਨੂੰ ਸ਼ਹੀਦੀ ਲਈ ਪੇਸ਼ ਕਰਕੇ, ਮਰਨ ਲਈ ਪੇਸ਼ ਕਰਕੇ, ਨੌਵੇਂ ਪਾਤਸ਼ਾਹ ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਵੀ ਹੈਗਾ, ਬੜਾ ਸੋਹਣਾ ਮੌਕਾ ਮੇਲ ਬਣਿਆ, ਉਹਨਾਂ ਨੇ ਤੇ ਉਹਨਾਂ ਦੇ ਨਾਲ ਦੇ ਜਿਹੜੇ ਸਿੰਘ ਸੀਗੇ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੇ, ਉਹਨਾਂ ਨੇ ਦਿੱਲੀ ਦੀ ਹਕੂਮਤ ਅੱਗੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪੇਸ਼ ਕਰਕੇ ਇਹ ਜਿਹੜਾ ਮਰਜੀਵੜਿਆਂ ਦੀ ਪਿਰਤ ਅਸੀਂ ਸਮਝਦੇ ਵੀ ਉੱਥੋਂ ਤੁਰੀ ਹੈ। ਅਸੀਂ ਕੋਈ ਸ਼ੁਰੂ ਕਰਨ ਵਾਲੇ ਨਹੀਂ, ਅਸੀਂ ਤਾਂ ਉਹ ਪਿਰਤ ਤੇ ਅੱਗੇ ਤੋਰਨ ਵਾਲੇ ਹੈਗੇ। ਤੇ ਅੱਜ ਜਿਹੜਾ ਜਥਾ ਜਾਊਗਾ ਉਸੇ ਭਾਵਨਾ ਨੂੰ ਲੈ ਕੇ ਹੀ, ਆਪਣੇ ਆਪ ਨੂੰ ਵਾਰਨ ਦੀ ਭਾਵਨਾ ਨੂੰ ਲੈ ਕੇ ਅੱਗੇ ਵਧੂਗਾ।